ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਭ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ 3 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ ਤੇ ਤਿੰਨੇ ਸੂਈਆਂ ਸਵਾਈਆਂ ਨੇ। ਅੱਜ ਤਰੀਕ ਦੋਸਤੋ 8 ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਪਸ਼ੂ ਸਾਰੇ ਸੂਏ ਸਵਾਏ ਆ, ਸੋ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਪ੍ਰਭ ਦੇ ਨਾਲ। ਸਭ ਤੋਂ ਪਹਿਲਾਂ ਵੀਰੇ ਪ੍ਰਭ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ।
ਅੱਛਾ ਪ੍ਰਭ, ਕਾਫੀ ਲੇਟ ਆਉਣੇ ਹੋਏ ਵੀਰ, ਕਿੱਧਰ?
ਹਾਂਜੀ ਹਾਂਜੀ, ਇੱਕ ਤੁਹਾਨੂੰ ਬੜਾ ਪ੍ਰੋਗਰਾਮ ਹੀ ਵਿੱਚ ਤੇ ਉਧਰ ਟਾਈਮ ਲੱਗ ਗਿਆ, ਮੁੜ ਕੇ ਵਿੱਚੋਂ ਵਾਰ ਆਉਂਦੀਆਂ ਨਹੀਂ, ਤੁਹਾਨੂੰ ਫੋਨ ਆਇਆ ਕਦੀ ਤੁਹਾਡੇ ਟਾਈਮ ਲੱਗਾ।
ਹਾਂਜੀ, ਹਾਂ ਵੀ ਥੋੜਾ ਬਹੁਤਾ ਤਾਲਮੇਲ ਨਹੀਂ ਬੈਠਾ।
ਆਹੋ, ਹਾਂਜੀ ਹਾਂਜੀ
ਤੇ ਵੈਸੇ ਲੋਕਲ ਅੱਡੇ ਤੋਂ ਫਿਰ ਸੇਲ ਹੁੰਦੇ ਰਹੇ ਆ।
ਹਾਂਜੀ ਹਾਂਜੀ, ਹੁੰਦੀਆਂ ਰਹੀਆਂ ਉੱਧਰ।
ਚਲੋ ਬਹੁਤ ਵਧੀਆ ਗੱਲ ਆ, ਪਸ਼ੂ ਸੇਲ ਹੋਣ ਤਾਂ ਨਾਲ ਹੀ ਮਤਲਬ ਹੁੰਦਾ ਪਸ਼ੂ ਸੇਲ ਵਿਕਣੇ ਚਾਹੀਦੇ ਆ।
ਹਾਂ, ਹਾਂਜੀ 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 ਹਾਂਜੀ, ਇੱਕ ਅੱਧੀ ਵਿਕਦੀ ਰਹੀ।
ਠੀਕ ਆ। ਤੇ ਅੱਜ ਪ੍ਰਭ ਜਿਹੜੀਆਂ ਤਿੰਨ ਵਹਿੜਾਂ ਆਪਣੇ ਕੋਲ ਆ,
ਹਾਂਜੀ ਹਾਂਜੀ ਹਾਂਜੀ, ਤਿੰਨੇ ਸੂਈਆਂ ਤਾਜ਼ੀਆਂ।
ਤਿੰਨੇ ਸੂਈਆਂ ਨੇ।
ਇੱਕ ਨੇ ਦੂਜੇ ਦਿਨ ਦੀ, ਇੱਕ ਨੂੰ 10 12 ਦਿਨ ਹੋ ਗਏ, ਇੱਕ ਨੂੰ 15 16 ਦਿਨ ਹੋ ਗਏ ਸੂਈ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਤਿੰਨੇ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ 15-15 ਹਫਤੇ ਦੇ ਵਿੱਚ, 10 ਦਿਨਾਂ ਦੇ ਵਿੱਚ, ਜਿਵੇਂ ਜਿਵੇਂ ਵੀ, ਠੀਕ ਹੈ ਜੀ, ਜਿਵੇਂ ਜਿਵੇਂ ਵੀ ਦਿਨ ਹੋਏ ਇਹਨਾਂ ਨੂੰ ਸੂਈਆਂ ਨੂੰ, ਉਹ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਚੱਲਾਂਗੇ।
20 ਦਿਨਾਂ ਦੇ ਅੰਦਰ ਅੰਦਰ ਹੀ ਆ। ਹੂੰ,
ਪ੍ਰਭ ਸ਼ੁਰੂਆਤ ਇੱਥੋਂ ਵੀਰੇ ਕਰ ਲੈਂਦੇ ਹਾਂ, ਪਹਿਲੇ ਇਸ ਲਾਲ ਵੈੜ ਤੋਂ।
ਹਾਂਜੀ।
ਕੀ ਡਿਟੇਲ ਆ, ਸੂਆ ਕਿੰਨਵਾਂ ਹੋ ਗਈ ਹੈ?
ਆ ਸੂਆ ਦੂਜਾ ਸੂਈ ਆ।
ਦੂਜਾ।
ਹਾਂਜੀ ਹਾਂਜੀ, ਆਵੇ ਬੱਚਾ 10 12 ਦਿਨਾਂ ਦਾ ਹੀ ਆ ਹਜੇ।
ਅੱਜ ਕਿੰਨੇ ਦਿਨ ਹੋ ਗਏ? 10-12 ਦਿਨਾਂ ਦਾ।
ਹਾਂਜੀ, ਆ ਥੋੜੀ ਵਾਲ ਪੋਟੇ ਜੀ ਹੋਈ ਆ। ਹਾਂ,
ਲਓ ਵੀ 10-12 ਦਿਨਾਂ ਦਾ ਬੱਚਾ ਦੋਸਤੋ ਆ ਹੈਗਾ ਤੁਹਾਡੇ ਸਾਹਮਣੇ ਆ। ਤੇ ਦੂਜਾ ਸੂਆ, ਦੁੱਧ ਕਿੰਨੇ ਕੁ ਤੇ ਚੱਲ ਰਹੀ ਹੈ?
ਦੁੱਧ ਐ ਟਾਈਮ ਤੇ ਹੁਣ 16 17 ਕਿੱਲੋ ਤੇ ਚੱਲਣ ਦੀ।
ਹੂੰ ਹੂੰ
ਹਾਂਜੀ, ਦਿਨੇ 6 ਵਜੇ ਚਵਾਈ ਹੋਈ, ਕੋਈ ਟਾਈਮ ਨਹੀਂ ਲੱਗਾ ਕੋਈ ਨਹੀਂ।
ਅੱਛਾ ਜੀ।
ਹਾਂਜੀ ਹਾਂਜੀ
ਲਓ ਜੀ, 16-17 ਕਿਲੋ ਤੇ ਚੱਲ ਰਹੀ ਹੈ।
ਹਾਂਜੀ, ਤੁਹਾਨੂੰ ਬੜਾ ਗਰਮੀ ਟਾਈਮ ਲਾ ਕੇ ਡੰਗਰ ਖਰਾਬ ਹੀ ਹੁੰਦਾ।
ਇਹ ਨਹੀਂ, 16-17 ਕਿਲੋ ਜਿਹੜਾ ਆਪਾਂ ਚਵਾ ਦਾਂਗੇ।
ਹਾਂ, ਹੁਣ 14 ਕੁ ਜਿਹੜਾ 16 ਕਿਲੋ ਪੱਕਾ ਹੋਊਗਾ ਇਸ ਵੇਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਲਓ ਦੋਸਤੋ, 16-17 ਕਿਲੋ ਤੇ ਚੱਲ ਰਹੀ ਆ, ਦੂਜਾ ਸੂਆ ਦੱਸ ਦਿੱਤਾ ਤੁਹਾਨੂੰ
ਹਜੇ ਤੁਹਾਨੂੰ ਪਤਾ ਟਾਈਮ ਵੀ 1 ਵਜਾ ਹੋਣਾ।
ਹਾਂ ਬਿਲਕੁਲ।
ਹਾਂ,
ਤੇ ਥੱਲਿਓਂ ਜਿੰਨੀ ਵੀ ਬਣੀ ਹੈ ਬਿਲਕੁਲ ਸਮੇਂ ਦੇ ਹਿਸਾਬ ਨਾਲ ਤੁਸੀਂ ਆ ਵੇਖ ਲਿਓ।
1 ਵਜਾ।
ਆਹ ਲਓ ਜੀ,
ਠੰਡੀ ਧੀਰੀ ਅੰਜ ਪੂਰੀ ਹੈ,
ਹਾਂ ਆਹ ਦੇਖੋ, ਆਹ ਦੇਖੋ ਜੀ।
ਐ ਪੂਰੀ ਫਸ ਜਾਂਦੀ।
ਸੁਬਾਹ ਕਿੰਨੇ ਵਜੇ ਚੋਈ ਹੈ?
ਸੁਬਾਹ 6 ਵਜੇ ਦੀ ਚਵਾਈ ਹੈ।
ਲਓ ਜੀ, ਲੈ ਵੀਰ ਪ੍ਰਭ ਖੋਲ ਕੇ ਮਾੜਾ ਤੋੜ ਕੇ ਦਿਖਾਈਏ।
ਹਾਂਜੀ,
ਸੁਬਾਹ ਦੋਸਤੋ 6 ਵਜੇ ਦੀ ਚਵਾਈ ਆ।
ਉਹ ਬਾਕੀ ਵੀਰਾਂ ਨੇ ਆਪ ਚੋ ਹੀ ਲੈਣੀ ਦੋ ਟਾਈਮ ਆਣ ਕੇ।
ਆ ਬਿਲਕੁਲ। ਤੇ 15-16 ਲੀਟਰ ਜਿਹੜਾ ਦੋਸਤੋ ਇਹਦੇ ਥੱਲੇ ਦੁੱਧ ਵੀਰ ਦੱਸ ਰਿਹਾ। ਉਹ ਮੇਰਾ ਭਰਾ ਕੋਈ ਵੀ ਆਪਣੀ ਤਸੱਲੀ ਕਰਨੀ ਚਾਹੁੰਦਾ, ਕਿਸੇ ਵੀਰ ਦੇ ਮਨ ਦੇ ਵਿੱਚ ਡਾਊਟ ਨਾ ਹੋਵੇ, ਕਿਉਂਕਿ ਦੱਸਣਾ ਹੋਰ ਤੇ ਨਿਕਲਣਾ ਹੋਰ, ਕਿਸੇ ਵੀਰ ਦੇ ਮਨ ਦੇ ਵਿੱਚ ਡਾਊਟ ਨਾ ਹੋਵੇ, ਇਸ ਕਰਕੇ ਤਸੱਲੀ ਆ। ਉਹ ਮੇਰਾ ਭਰਾ ਸੋਏ ਪਸ਼ੂ ਦੀ ਦੋ ਟਾਈਮ ਆਪਣੀ ਚਵਾਈ ਕਰਕੇ ਤੁਸੀਂ ਕਰ ਸਕਦੇ ਜੇ। ਆਹ ਦੇਖੋ,
ਠੰਡੀ ਧੀਰੀ ਬਹੁਤ ਵਾ।
ਲਓ ਜੀ, ਠੀਕ ਹੈ ਜੀ, ਆਲ ਅਰਾਊਂਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਪੰਜਾਬ ਦੀ ਜਰਸੀ ਹੈ।
ਹਾਂ ਵੇਖੋ, ਬਾਕੀ ਧਾਰਾਂ ਧੁਰਾਂ ਦੇ ਬਰਾਬਰ ਚੌਥ ਥਣਾਂ ਦੀ।
ਓਕੇ ਓਕੇ ਪੂਰਾ।
ਠੀਕ ਹੈ। ਲਓ ਵੀ ਦੋਸਤੋ, ਠੀਕ ਹੈ ਜੀ, ਮਗਰ ਤੇ ਵੱਛਾ ਦੱਸਿਆ ਤੁਹਾਨੂੰ, ਮਗਰ ਵੱਛਾ 15-16 ਕਿਲੋ ਇਸ ਵੈੜ ਦੇ ਥੱਲੇ ਦੋਸਤੋ ਦੁੱਧ ਹਾਜ਼ਰ ਆ। ਠੀਕ ਆ, 10-12 ਕੁ ਦਿਨਾਂ ਦਾ ਸੂਆ। ਬਾਕੀ ਤੁਸੀਂ ਥਣ ਦੇ ਬਾਅਦ ਦੇਖ ਹੀ ਲਿਆ। ਆ ਲਓ ਜੀ। ਤੇ ਪ੍ਰਭ ਮੁੱਲ ਕੀ ਕਰਦਾ ਇਹਦਾ?
ਮੁੱਲ ਕਰਨ ਜੋ ਮਰਜ਼ੀ 50 55 ਕਰੀ ਜਾਈਏ, ਮੁੱਲ ਨਹੀਂ ਕਰਨਾ ਆਪਾਂ ਲੈਣ ਦੇਣ ਵਾਲੇ ਕਰਨਾ।
ਹਾਂਜੀ, ਆ
42 ਚ ਛੋਟ ਹੋ ਜਾਊ।
42 ਚੋਂ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਵੇਖ ਪ੍ਰਭ, ਥੋੜਾ ਜਿਹਾ ਆਪਾਂ ਲੇਟ ਪਾਉਣ ਲੱਗੇ ਆ ਵੀਡੀਓ। ਚਲੋ ਬਾਕੀ ਪਸ਼ੂ ਤੋਂ ਤੁਸੀਂ ਸੇਲ ਕਰਨੇ ਆ, ਨਫਾ ਮਿਲੂਗਾ ਤੇ ਆਪਾਂ ਸੇਲ ਕਰਦੇ ਆ ਚੀਜ਼ ਕੋਈ।
ਹਾਂਜੀ ਹਾਂਜੀ ਹਾਂਜੀ, ਤਾਂਹੀਓ ਮੁੱਲ ਕਰਨ ਨੂੰ ਜੋ ਮਰਜ਼ੀ 50 45 ਕਰੀ ਜਾਈਏ, 42 ਚ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਰੇਟ ਆ, ਠੀਕ ਆ ਜੀ, ਜੋ ਵੀ ਛੋਟ ਛੱਪਾ ਮਾਨਤਾਨ ਉਹ।
ਵੈੜ ਬਹੁਤ ਚੰਗੀ ਹੈ, ਜੇ ਆਈ ਆਪਣੇ ਤੋਂ ਕੱਲ ਦੁੱਧ 17 18 ਕਿਲੋ ਚਵਾ ਜਾਊਗੀ।
ਅੱਛਾ ਜੀ,
ਹਾਂਜੀ ਹਾਂਜੀ, ਇਹ ਤੁਸੀਂ 17 ਕਿਲੋ 16 ਮੰਨ ਕੇ ਚੱਲੋ।
ਠੀਕ ਆ, ਤੇ ਚੰਗਾ ਦੁੱਧ ਹੈ ਨਾ।
ਹਾਂਜੀ ਹਾਂਜੀ। ਹਾਂ, ਠੰਡੀ ਧੀਰੀ ਦੁੱਧ ਹੋਇਆ ਮੱਝਾਂ ਨੂੰ ਫੈਂਟ ਵੀ 6-0 ਦੇ ਲਾਗੇ ਆਉਂਦੀ ਹੈ।
ਹਾਂ ਹਾਂ ਹਾਂ।
ਹਾਂ, ਆਵੇ ਅੱਖ ਸਾਰੀ ਭੂਰੀ ਜਿਵੇਂ ਆ ਮਰਜ਼ੀ।
ਲਓ ਦੋਸਤੋ, ਦੁੱਧ ਵੀ ਚੰਗਾ ਬਾਕੀ। ਹੂੰ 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 ਹੂੰ। ਲਓ ਵੀ, ਆਹ ਫੇਸ ਕੁਆਲਿਟੀ ਤੋਂ ਆ। ਠੀਕ ਆ। ਸੈਕਿੰਡ ਨੰਬਰ ਤੇ ਪ੍ਰਭ ਜਿਹੜੀ ਆਪਣੇ ਕੋਲ ਆ ਝੁੱਗੀ ਖੜੀ ਆ, ਤੇ
ਹਾਂਜੀ, ਆ ਸੂਈ ਆਵੇ,
ਇਹ ਕਿੰਨੇ ਕੁ ਦਿਨਾਂ ਦੇ ਵਿੱਚ?
ਤੀਜਾ ਕੁ ਦਿਨ ਸੂਈ ਨੂੰ ਆਵੇ, ਨਾੜੂ ਤੇ ਬੱਚਾ ਜੇ।
ਲਓ ਵੀ ਨਾੜੂ ਦੇ ਬੱਚਾ, ਮਗਰ ਬੱਚਾ ਆਹ ਬੱਚਾ ਹੈ ਦੋਸਤੋ, ਠੀਕ ਆ ਜੀ।
ਵੱਛਾ ਵੱਛਾ।
ਤਿੰਨਾਂ ਦਿਨਾਂ ਦੀ ਸੂਈ। ਅੱਗੇ ਦੂਜੇ ਨੰਬਰ ਤੇ ਵੈੜ ਤੁਹਾਨੂੰ ਦਿਖਾਉਣੇ ਆਪਾਂ। ਤਿੰਨਾਂ ਦਿਨਾਂ ਦੀ ਸੂਈ ਆ ਤੇ ਸੂਆ ਕਿੰਨਵਾਂ ਇਹ?
ਸੂਆ ਤੀਜਾ।
ਲਓ ਜੀ, ਸੂਆ ਤੀਜਾ।
ਹਾਂਜੀ ਹਾਂਜੀ
ਸੋ ਨੰਬਰ ਦੂਜਾ ਦੋਸਤੋ, ਦੂਜੇ ਨੰਬਰ ਤੇ ਦਿਖਾ ਰਹੇ ਆ ਸੂਆ ਤੀਜਾ।
ਹਾਂਜੀ।
ਅੱਜ 3 ਕੁ ਦਿਨ ਹੋ ਗਏ ਸੂਈ ਨੂੰ, ਹੁਣ ਬੌਲਾ ਹੀ ਆ
ਹਾਂ ਜੇ ਬਾਹਲਾ ਹੀ ਹੈ, 14 ਕਿੱਲੋ ਜੇ 15 ਵਜੇ।
14-15।
ਹਾਂ, ਠੰਡੀ ਧੀਰੀ ਉਂਝ।
ਆ ਲਓ ਜੀ,
ਹਾਂ, ਐ ਮੋਟੀ ਧਾਰ ਵੇ।
ਲਓ ਜੀ, 14-15 ਕਿਲੋ ਦੋਸਤੋ ਬੌਲਾ ਹੈ ਅੱਜ ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ।
ਹਾਂਜੀ ਹਾਂਜੀ, ਇਹ ਬਾਹਲਾ ਹੀ। ਹਾਂ, ਦੁੱਧ 17 18 ਲੀਟਰ ਦੀ ਮਾਲਕ।
ਲਓ ਜੀ, ਤਾਂ ਦੁੱਧ ਪ੍ਰਭ ਕਹਿੰਦਾ ਵੀ ਦੋਸਤੋ 17-18 ਲੀਟਰ ਚਵਾ ਦੂਗੀ। ਥੋੜਾ ਜਿਹਾ ਬਾਹਰ ਕੱਢ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਠੀਕ ਆ, ਤੀਜਾ ਸੂਆ, ਤਿੰਨਾਂ ਦਿਨਾਂ ਦੀ ਸੂਈ, ਮਗਰ ਵੱਛਾ, ਮੇਲ ਕਾਫ ਆ ਤੇ ਝੁੰਗੀ ਆ। ਠੀਕ ਆ ਜੀ, ਆਹ ਵੇਖੋ,
ਹਾਂਜੀ, ਜੰਮੀ ਪਲੀ ਬੜੀ ਉਤਰਾ।
ਹੈ ਪੂਰੀ ਨਿੱਗਰ ਆ ਕਰਮਾਂ ਵਾਲੀ। ਵੇਖੋ ਪੂਰੀ ਵਜਨ ਲੋਡ ਦੇ ਵਿੱਚ, ਹਾਈਟ ਮੀਡੀਅਮ ਆ, ਵਜਨ ਲੋਡ ਪੂਰਾ।
ਠੰਡੀ ਧੀਰੀ ਬਹੁਤ ਐ, ਬਹਿ ਜਾਓ ਰੱਸਾ ਛੱਡ ਕੇ ਭਾਵੇਂ।
ਅੱਛਾ ਜੀ। ਲਓ ਵੀ ਇਸੇ ਤਰ੍ਹਾਂ ਦੋਸਤੋ ਚਵਾਈ ਕਰੀ ਚਲੋ, ਠੀਕ ਆ। ਕੋਈ ਵੰਗਾ ਰੱਸੀ ਨਿਆਣਾ ਪਾਉਣ ਦੀ ਲੋੜ ਹੀ ਨਹੀਂਗੀ।
ਜਿੱਧਰੋਂ ਮਰਜ਼ੀ ਬਹਿ ਜਾਓ।
ਲੈ ਵੀ ਜਿੱਥੇ ਖੜੀ ਆ ਉੱਥੇ ਖੜੀ ਆ ਕਰਮਾਂ ਵਾਲੀ, ਠੀਕ ਆ। ਤੇ ਕਿਵੇਂ ਨਿਕਲੀ ਚੋਣ ਚਾਣ ਚੌਥਾਂ ਦੀ?
ਚੋਣ ਚਾਣ ਓਕੇ ਪੂਰੀ।
ਠੀਕ ਆ ਜੀ।
ਐ ਪੋਲੀ ਰੂੰ ਵਰਗੀ।
ਲਓ ਦੋਸਤੋ, ਠੀਕ ਆ। ਸੋ 15 ਲੀਟਰ ਤੋਂ ਜਿਹੜੀ ਦੋਸਤੋ ਸ਼ੁਰੂਆਤ ਕੀਤੀ ਆ, 15-14 ਲੀਟਰ ਜਿਹੜੀ ਹੁਣ ਬੌਲੇ ਤੋਂ ਸ਼ੁਰੂਆਤ ਕੀਤੀ ਆ। ਅੱਜ ਹਜੇ ਤਿੰਨਾਂ ਕੁ ਦਿਨਾਂ ਦੀ ਸੂਈ ਆ।
ਹਾਂ, ਸਾਫ ਪੂਰੀ ਹੋਈ ਆ ਨਾ, ਕੋਈ ਅਗੇ ਥੱਲੇ ਛੱਡੀ ਆ।
ਹਾਂ,
ਸਾਫ ਪੂਰੀ ਹੋਈ ਨੇ ਆ, ਸ਼ਾਮਾਂ ਨੂੰ ਫਸ ਜਾਂਦੀ ਪੂਰੀ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ ਜੀ।
ਪਰ ਸਾਰੀਆਂ ਠੰਡੀਆਂ ਧੀਰੀਆਂ, ਭਾਵੇਂ ਇੰਜ ਬੱਚੇ ਬਗੈਰ ਜਨਾਨੀ ਚੋਲੇ ਕੋਈ ਚੋਲੇ।
ਹਾਂ ਹਾਂ ਹਾਂ।
ਹਾਂ, ਸਾਰੀਆਂ ਹੈਗੀਆਂ ਕ੍ਰਾਸ ਨਾਲੇ।
ਲਓ ਵੀ ਇਸੇ ਤਰ੍ਹਾਂ ਹੀ ਐ ਪਾਵੇ ਪਾਵੇ, ਨਾ ਪਾਵੇ ਕੋਈ ਨਾ ਹੀ ਪਾਵੇ।
ਹਾਂ ਹਾਂ, ਬਸ ਜਿੱਧਰੋਂ ਮਰਜ਼ੀ ਬਹਿ ਜਾਓ, ਭਾਵੇਂ ਮਗਰੋਂ ਦੀ ਬਹਿ ਕੇ ਧਾਰਾਂ ਕੱਢੀ ਜਾਓ।
ਲਓ ਵੀ ਦੋਸਤੋ, ਜਿੱਧਰੋਂ ਮਰਜ਼ੀ ਹੱਥ ਕੱਢੀ ਚੱਲੋ, ਇਹ ਨਹੀਂ ਹੈਗਾ ਵੀ ਕਰਮਾਂ ਵਾਲੀਆਂ ਲੱਤਾਂ ਵੀ ਚੁੱਕ ਜਾਣਗੀਆਂ, ਠੀਕ ਹੈ ਜੀ। ਸੋ 15-14 ਲੀਟਰ ਤੋਂ ਸ਼ੁਰੂਆਤ ਹੋਈ ਆ, ਬਾਕੀ ਚੋਣ ਚਾਣ ਚੰਗੀ ਆ। ਤੇ ਇਹਦਾ ਪ੍ਰਭ ਲੈਣ ਦੇਣ ਦੱਸ ਕੀ ਕਰਦਾ ਵੀਰ?
ਇਹਦੇ ਮੁੱਲ ਇੱਕੋ ਜਿਹੀ ਹੈ ਜੀ, ਮੁੱਲ ਕਰਨ ਨੂੰ ਜੋ ਮਰਜ਼ੀ ਕਰੇ, ਤੁਹਾਨੂੰ ਪਤਾ ਭਾਵੇਂ 55 ਦੀ ਵੇਚ ਦਈਏ।
ਹਾਂਜੀ।
ਆ ਬਾਜ਼ਾਰ ਦੇ ਹਿਸਾਬ ਨਾਲ ਸਾਉਣ ਦਾ ਮਹੀਨਾ ਘੜੀ।
ਹਾਂਜੀ ਹਾਂਜੀ। ਲਓ ਵੀ
ਤੇ ਆ ਇਹਦਾ 42 ਹੀ ਕਰਦਾ ਮਾਨ।
42 ਚੋਂ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ।
ਲਓ ਵੀ 42,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਸੋ ਬਾਕੀ ਵੈੜ ਤੁਸੀਂ ਦੇਖ ਹੀ ਲਈ ਆ, ਠੀਕ ਆ ਜੀ। ਸੋ 42-42,000 ਦੇ ਰੇਟ ਪੜਤੇ ਆ, ਬਿਲਕੁਲ ਜਾਇਜ਼ ਆ। ਬਾਕੀ ਥੋੜਾ ਬਹੁਤਾ।
ਦੁੱਧ ਦੇ ਹਿਸਾਬ ਨਾਲ ਠੀਕ ਵਾ ਜਿੱਦਾਂ ਲੋਕੀ ਕਰਦੇ ਆ।
ਹਾਂ ਹਾਂ।
ਹਾਂ, ਕੋਈ ਆਪਾਂ ਚਿਰ ਬਾਅਦ ਵੀਡੀਓ ਪਾਈ, ਜ਼ਿਆਦਾ ਨਹੀਂ ਕੋਈ ਇਹਦੇ ਚੋਂ ਛੋਟ ਛਾਪਾ ਹੋ ਜਾਊਗਾ।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਜ਼ਿਆਦਾ ਵੀਰਾਂ ਦਾ ਵੀ ਘਾਟੇ ਵਾਧੇ ਵਾਲੇ ਇਸ ਚੱਕਰ 'ਚ ਨਾ ਪੈਣ ਵੀਰ, ਵੀ ਵਿੱਚੋਂ ਛੋਟ ਛਾਪਾ ਜਿਹਾ ਹੋ ਜਾਊਗਾ, ਕਰ ਦਾਂਗੇ ਮਾਨਤਾਨ ਵਿੱਚੋਂ। ਇੱਕ ਪ੍ਰਭ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ, ਇਹ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਹਾਂ, ਸੂਈ ਆ, ਉਹ ਬੱਚਾ ਇਹਦੇ ਮਗਰ। 15 ਦੇ ਲਾਗੇ ਬੰਨੇ ਬਾਹਰ ਹੋ ਜੇ, ਇੱਥੇ ਕਿ 20 ਦੇ ਅੰਦਰ ਬਾਹਰ ਹੋ ਬੱਚਾ।
ਅੱਛਾ, ਬੱਚਾ ਕੀ ਮਗਰ ਬੱਚਾ?
ਬੱਚਾ ਹਾਂ, ਆ ਜਰਸੀ ਕ੍ਰਾਸ ਆਵੇ, ਛੇ ਦੰਦ ਮੂੰਹ।
ਲਓ ਜੀ, ਮਗਰ ਬੱਚਾ। ਆਪ ਸੂਏ ਕਿਰਮੇ ਦੂਜੇ?
ਪਹਿਲਣ ਪਹਿਲਣ।
ਪਹਿਲਣ ਛਿੱਗੀ ਹੈ ਮੂੰਹ?
ਹਾਂ, ਛਿੱਕੀ।
ਲਓ ਜੀ, ਲਓ ਦੋਸਤੋ, ਪਹਿਲਾ ਸੂਆ ਇਹ ਸੂਈ ਆ ਵੈੜ, ਕੱਦ ਵੱਡਾ ਹੈ, ਠੀਕ ਹੈ ਜੀ। ਵੱਡੇ ਕੱਦ ਕਾਠ ਦੇ ਵਿੱਚ ਆ, ਵੇਲ ਵੋਲ ਤੁਸੀਂ ਵੇਖੋ, ਲੰਬੀ ਆ ਪੂਰੀ। ਤੇ 25 ਦਿਨਾਂ ਦੀ ਕੋਈ 20 ਦੀ ਮੰਨ ਲੇ। ਬੱਚਾ ਤੁਹਾਨੂੰ ਦਿਖਾ ਦਾਂਗੇ ਦੋਸਤੋ ਥੋੜਾ ਹੋਰ ਨੇੜੇ ਤੋਂ ਆਪਾਂ।
ਇੱਥੇ ਕੀ ਆ।
ਆਹ ਦੇਖੋ, ਦੁੱਧ ਹੁਣ ਇਸ ਵਕਤ ਕਿੰਨਾ ਚਵਾ ਦਾਂਗੇ?
ਦੁੱਧ ਇਸ ਟਾਈਮ 10 ਕਿੱਲੋ ਅਜੇ, ਅੱਜ ਹੀ ਆਈ ਆਪਣੇ ਤੜਕੇ।
ਠੀਕ ਹੈ ਜੀ।
ਹਾਂ।
ਲਓ ਜੀ, 10 ਕੁ ਕਿਲੋ ਦੋਸਤੋ ਦੁੱਧ ਆ।
ਘੋੜੇ ਵਾਂਗੂ ਤੁਰਦੀ ਪੂਰਾ।
ਆਹ ਦੇਖੋ, ਠੀਕ ਹੈ ਜੀ, ਹੈ ਨਵੀਂ ਆ। ਆਹ ਦੇਖੋ, ਠੀਕ ਆ ਜੀ। ਸੋ 10 ਕਿੱਲੋ ਦੁੱਧ ਆ ਦੋਸਤੋ ਤੇ 20 ਦੀ ਕੋਈ 25 ਦੀ ਮੰਨ ਲਈ। ਆਹ ਬੱਚਾ ਥੋੜਾ ਹੋਰ ਤੁਹਾਨੂੰ ਨੇੜੇ ਤੋਂ ਦਿਖਾਈਏ ਆਪਾਂ।
ਹਾਂ।
ਆਹ ਵੇਖੋ ਬੱਚਾ।
ਉਹ ਆਪਦੀ ਸਮਝ ਨਾਲ ਵੇਖ ਲੈ।
ਠੀਕ ਆ ਜੀ, ਕੋਈ ਆਪਦੀ ਸਮਝਣਾ ਮੇਰਾ ਵੀਰ, ਆਈਡੀਆ ਤੁਸੀਂ ਆਪਦਾ ਵੀ ਲਾ ਲਿਓ।
ਆਹ ਠੰਡੀ ਧੀਰੀ ਹੁੰਦਾ ਵੀ ਪੂਰੀ। ਮੈਂ ਸ਼ਾਮ ਨੂੰ ਫਸ ਜਾਂਦੀ ਪੂਰੀ।
ਠੀਕ ਹੈ ਜੀ।
ਹਾਂਜੀ ਹਾਂਜੀ, ਭਾਵੇਂ 11 ਹੋਵੇ, 10 ਦਾ 10 ਪੱਕਾ ਲੋਹੇ ਵਰਗਾ ਹੈਗਾ।
ਵੀ 10 ਜਿਹੜਾ ਮਤਲਬ ਆਪਾਂ ਚਵਾਈ ਚਵਾਈ ਦਵਾਂਗੇ।
ਹਾਂਜੀ ਹਾਂਜੀ।
ਤੇ ਇਹ ਪ੍ਰਭ ਕਿੱਥੋਂ ਕੁ ਤੱਕ ਹੁੰਦੀ ਆ?
ਇਹਦਾ ਮੁੱਲ ਕਰਨ ਨੂੰ 35 36 ਕਰੀਏ, 32 ਚ ਮਾਨਤਾਨ ਕਰਦਾ।
32 ਚੋਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 35-36 ਹਜ਼ਾਰ ਕੁਛ ਵੀ ਮੁੱਲ ਆ ਤੇ 32,000 ਦੇ ਵਿੱਚੋਂ ਜਿਹੜਾ ਮਾਨਤਾਨ ਵੀ ਹੋ ਜਾਊਗਾ, ਠੀਕ ਆ ਜੀ। ਸੋ 32,000 ਲੈਣ ਦੇਣ ਵੀ ਸਮਝ ਸਕਦੇ ਹੋ ਤੁਸੀਂ।
ਆਵੇ ਗਾਂਹ ਨੂੰ ਗਾੜ ਗੂੜ ਬੜੀ ਚੰਗੀ ਆ।
ਤੇ ਕੱਦ ਵੱਡਾ। ਠੀਕ ਆ ਜੀ, ਆਹ ਵੇਖੋ, ਆਹ ਲਓ।
ਅੱਗੋਂ ਵਿਖਾ ਦੋ ਸਾਨੂੰ। ਇਹਨਾਂ ਦੇ ਨਾਲ ਕਿਸੇ ਦੇ ਨਹੀਂ ਫੋੜ ਹੈਗੇ ਆ, ਚਾਰੇ ਨੁੱਕਰਾਂ ਦੇ ਲੱਗੇ। ਫੇਸ ਕੁਆਲਿਟੀ ਬੜੀ ਸੋਹਣੀ।
ਠੀਕ ਆ। ਸੋ ਮੂੰਹ ਮੱਥੇ ਦੀ ਵੀ ਚੰਗੀ ਆ, ਭੋਡੀ ਆ, ਠੀਕ ਆ ਜੀ, ਬੋਦੀ ਵਾਲੀ ਵੈੜ ਆਹ ਵੇਖੋ। ਠੀਕ ਆ ਜੀ। ਇਹ ਦੋਸਤੋ ਰੇਟ ਪੜਤੇ ਨੇ, ਠੀਕ ਆ ਜੀ। ਇਹ ਵਹਿੜਾਂ ਨੇ ਅੱਜ ਵੀਰ ਪ੍ਰਭ ਹੋਣਾਂ ਦੇ ਕੋਲ ਤਿੰਨ। ਸੋ ਤਿੰਨੇ ਵਹਿੜਾਂ ਦੀ ਡਿਟੇਲ ਤੁਹਾਨੂੰ ਮਿਲ ਚੁੱਕੀ ਆ। ਤੇ ਮੇਰਾ ਵੀਰ ਇੱਥੇ ਆਣ ਕੇ ਆਪਦੀ ਤੁਸੀਂ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਸਕਦਾ। ਕੋਈ ਵੀਰ ਵੀਡੀਓ ਕਾਲ ਤੇ ਕਰਵਾਉਣੀ ਚਾਹੁੰਦਾ, ਨਹੀਂ ਪਹੁੰਚ ਸਕਦਾ, ਤੇ ਵੀਡੀਓ ਕਾਲ ਤੇ ਵੀ ਤੁਸੀਂ ਚਵਾਈ ਜਿਹੜੀ ਆ ਕਰਵਾ ਕੇ ਤਸੱਲੀ ਕਰਵਾ ਸਕਦੇ ਜੀ। ਤੇ ਨੰਬਰ ਬੋਲ ਦਈਏ ਪ੍ਰਭ ਆਪਣੇ।
ਪਿੰਡ ਆਪਣਾ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ।
ਫੋਨ ਨੰਬਰ 7986871267।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਬਿਲਕੁਲ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਠੀਕ ਹੈ ਜੀ। ਸੋ ਬਾਕੀ ਵਹਿੜਾਂ ਤੁਸੀਂ ਦੇਖ ਹੀ ਲਈਆਂ ਨੇ, ਚੰਗੇ ਥਣ ਭਾਂਡੇ ਆ ਦੋਸਤੋ, ਚੰਗੀਆਂ ਵਧੀਆ ਚਵਾਈਆਂ ਲੱਗੀਆਂ ਨੇ, ਉਹ ਤੁਸੀਂ ਤਸੱਲੀ ਇੱਥੇ ਆਣ ਕੇ ਕਰ ਸਕਦੇ ਜੇ, ਠੀਕ ਆ। ਸੋ ਤਿੰਨ ਵਹਿੜਾਂ ਜਿਹੜੀਆਂ ਸੀ ਅੱਜ ਆਪਾਂ ਤੁਹਾਨੂੰ ਦਿਖਾਉਣੀਆਂ ਇਸ ਵੀਡੀਓ ਦੇ ਵਿੱਚ। ਤੇ ਫਿਲਹਾਲ ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।